ਗੁਰੂ ਪਿਤਾ ਜੀ ਨੇ ਕਿਹਾ ਵੀ ਤੁਸੀਂ ਇਉਂ ਕਰੋ ਵੀ ਵਿਆਹ ਦੇ ਵਿੱਚ ਸ਼ਾਮਲ ਹੋ ਜਾਓ। ਕਹਿੰਦੇ ਸਤਬਚਨ ਜੀ, ਸ਼ਾਮਲ ਹੋ ਜਾਂਦੇ ਹਾਂ, ਜਿਵੇਂ ਗੁਰੂ ਪਿਤਾ ਜੀ ਤੁਹਾਡੀ ਆਗਿਆ। ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਨਾਲ ਇਹ ਵੀ ਬਚਨ ਕੀਤਾ ਗੁਰੂ ਪਿਤਾ ਜੀ ਨੇ, ਗੁਰੂ ਰਾਮਦਾਸ ਮਹਾਰਾਜ ਜੀ ਨੇ, ਵੀ ਪੁੱਤਰਾ, ਵੀ ਜਿੰਨਾ ਚਿਰ ਮੈਂ ਤੁਹਾਨੂੰ ਬੁਲਾਉਂਦਾ ਨਹੀਂ, ਓਨਾ ਚਿਰ ਤੁਸੀਂ ਵਾਪਸ ਨਹੀਂ ਆਉਣਾ, ਵਾਪਸ ਨਹੀਂ ਤੁਸੀਂ ਆਉਣਾ। ਜਦੋਂ ਮੈਂ ਬੁਲਾਵਾਂਗਾ ਉਦੋਂ ਤੁਸੀਂ ਵਾਪਸ ਆਉਣਾ। ਕਹਿੰਦੇ ਜੀ ਸਤ ਵਚਨ। ਗੁਰੂ ਅਰਜਨ ਦੇਵ ਮਹਾਰਾਜ ਆਪਣੇ ਗੁਰੂ ਪਿਤਾ ਤੋਂ ਆਗਿਆ ਲੈ ਕੇ ਲਾਹੌਰ ਆਪਣੇ ਤਾਇਆ ਜੀ ਦੇ ਸੁਪੁੱਤਰ ਦੇ ਵਿਆਹ ਦੇ ਵਿੱਚ ਸ਼ਾਮਲ ਹੋ ਗਏ। ਹਜੇ ਗੁਰੂ ਨਹੀਂ ਬਣੇ ਜੀ, ਹਜੇ ਗੁਰਤਾ ਗੱਦੀ ਨਹੀਂ ਮਿਲੀ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਤਾਇਆ ਜੀ ਦੇ ਸੁਪੁੱਤਰ ਦੇ ਵਿਆਹ ਦੇ ਵਿੱਚ, ਭਾਵ ਆਪਣੇ ਭਰਾ ਦੇ ਵਿਆਹ ਦੇ ਵਿੱਚ ਭੱਜ ਭੱਜ ਕੇ ਕੰਮ ਕੀਤਾ। ਬੜੇ ਚਾਵਾਂ ਦੇ ਨਾਲ ਵਿਆਹ ਦੀਆਂ ਰਸਮਾਂ ਜਿਹੜੀਆਂ ਗੁਰੂ ਅਰਜਨ ਸਾਹਿਬ ਜੀ ਨੇ ਅਦਾ ਕਰਾਈਆਂ, ਸਾਰੀ ਜ਼ਿੰਮੇਦਾਰੀ ਜ਼ਿੰਮੇਦਾਰੀ ਬੜੀ ਖੂਬ ਤਰੀਕੇ ਦੇ ਨਾਲ ਨਿਭਾਈ। ਆਖਰਕਾਰ ਸਾਰੀਆਂ ਰਸਮਾਂ ਹੋਈਆਂ, ਵਿਆਹ ਹੋਇਆ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਹਜੇ ਲਾਹੌਰ ਹੀ ਨੇ, ਵਾਪਸੀ ਨਹੀਂ ਹੋਈ। ਕਿਉਂ? ਕਿਉਂਕਿ ਗੁਰੂ ਰਾਮਦਾਸ ਮਹਾਰਾਜ ਜੀ ਦਾ ਬਚਨ ਸੀ ਵੀ ਪੁੱਤਰਾ, ਹਜੇ ਤੂੰ ਸਾਡੇ ਕਹਿਣ ਤੇ ਆਈ, ਜਿੰਨਾ ਚਿਰ ਮੈਂ ਬੁਲਾਉਂਦਾ ਨਹੀਂ ਓਨਾ ਚਿਰ ਨਾ ਤੂੰ ਆਈਂ। ਹੁਣ ਗੁਰਮੁਖ ਪਿਆਰਿਓ, ਸਮਾਂ ਜਿਹੜਾ ਕਾਫੀ ਸਮਾਂ ਬਤੀਤ ਹੋਇਆ, ਗੁਰੂ ਅਰਜਨ ਦੇਵ ਮਹਾਰਾਜ ਵਿਆਕੁਲ ਹੋਏ ਵੀ ਗੁਰੂ ਪਿਤਾ ਤੋਂ ਬਗੈਰ। ਹੁਣ ਜਿਹੜਾ ਪ੍ਰਿਥੀ ਚੰਦ ਹੈ, ਪ੍ਰਿਥੀ ਚੰਦ ਖੁਸ਼ ਹੈ ਵੀ ਚੰਗਾ ਹੋਇਆ, ਵਧੀਆ ਹੋਇਆ, ਸਮ ਗਿਆ, ਵੀ ਸੰਗਤ ਦੇ ਨਾਲ ਮੇਰੀ ਜਾਣ ਪਛਾਣ ਹੋਰ ਹੋ ਜਾਏਗੀ, ਵੀ ਗੁਰਤਾ ਗੱਦੀ ਦਾ ਮਾਲਕ ਮੈਂ ਬਣ ਜਾਵਾਂਗਾ। ਕਿਉਂਕਿ ਅੰਦਰ ਡਿਮਾਂਡ ਹੈ, ਭੁੱਖ ਹੈ। ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਅੰਦਰ ਕਿਸੇ ਤਰ੍ਹਾਂ ਦੀ ਭੁੱਖ ਨਹੀਂ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਖੁਦ ਕਹਿੰਦੇ ਨੇ, ਸੇਵਾ ਕਰਤ ਹੋਏ ਨੇਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਜਿਹੜਾ ਕਾਮਨਾ ਤੋਂ ਰਹਿਤ ਹੋ ਕੇ ਬਾਣੀ ਨੂੰ ਪੜ੍ਹਦਾ ਹੈ, ਕਾਮਨਾ ਤੋਂ ਰਹਿਤ ਹੋ ਕੇ ਸੇਵਾ ਕਰਦਾ ਹੈ, ਜਿਹੜਾ ਕਾਮਨਾ ਤੋਂ ਰਹਿਤ ਹੋ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਤੇ ਆ ਜਾਂਦਾ ਹੈ, ਸਰਬੱਤ ਦਾ ਭਲਾ ਮੰਗਦਾ ਹੈ, ਸਰਬੱਤ ਦਾ ਭਲਾ ਕਰਦਾ ਹੈ, ਸੱਚ ਜਾਣੇ ਉਹਨੂੰ ਮੇਰੇ ਵਾਹਿਗੁਰੂ ਜੀ ਦੀ ਪ੍ਰਾਪਤੀ ਹੋ ਜਾਂਦੀ ਹੈ। ਉਹ ਇੱਕ ਨਾ ਇੱਕ ਦਿਨ ਵਾਹਿਗੁਰੂ ਜੀ ਦਾ ਰੂਪ ਹੋ ਜਾਂਦਾ ਹੈ, ਪਰਮਾਤਮਾ ਦੇ ਵਿੱਚ ਸਮਾ ਜਾਂਦਾ ਹੈ ਉਹ।
ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸਮਾਂ ਕਾਫੀ ਬਤੀਤ ਹੋਇਆ।
ਅਰਜਨ ਦੇਵ ਮਹਾਰਾਜ ਜੀ ਨੂੰ ਸਮਾਂ ਕਾਫੀ ਬਤੀਤ ਹੋਇਆ।
ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਲਾਹੌਰ ਬੈਠਿਆਂ ਕੁਝ ਚਿੱਠੀਆਂ ਘੱਲਣੀਆਂ ਸ਼ੁਰੂ ਕਰ ਦਿੱਤੀਆਂ।
ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਲਾਹੌਰ ਬੈਠਿਆਂ ਚਿੱਠੀਆਂ ਘੱਲਣੀਆਂ ਸ਼ੁਰੂ ਕਰ ਦਿੱਤੀਆਂ।
ਕੁਝ ਸ਼ਬਦ, ਕੁਝ ਬੋਲ ਆਪਣੇ ਅੰਦਰਲੇ ਵਿਛੋੜੇ ਦੇ ਲਿਖਣੇ ਸ਼ੁਰੂ ਕਰ ਦਿੱਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ।
ਕੁਝ ਸ਼ਬਦ, ਕੁਝ ਬੋਲ ਆਪਣੇ ਅੰਦਰਲੇ ਵਿਛੋੜੇ ਦੇ ਲਿਖਣੇ ਸ਼ੁਰੂ ਕਰ ਦਿੱਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ।
ਪਰ ਵੱਡਾ ਭਰਾ ਹੈ ਜਿਹੜਾ ਪ੍ਰਿਥੀ ਚੰਦ, ਚਿੱਠੀਆਂ ਫੜਦਾ ਰਿਹਾ, ਆਪਣੇ ਕੋਲੇ ਰੱਖਦਾ ਰਿਹਾ।
ਪਰ ਵੱਡਾ ਭਰਾ ਹੈ ਜਿਹੜਾ ਪ੍ਰਿਥੀ ਚੰਦ ਚਿੱਠੀਆਂ ਫੜਦਾ ਰਿਹਾ, ਆਪਣੇ ਕੋਲੇ ਰੱਖਦਾ ਰਿਹਾ।
ਗੁਰੂ ਰਾਮਦਾਸ ਮਹਾਰਾਜ ਜੀ ਦੇ ਕੋਲ ਇੱਕ ਵੀ ਚਿੱਠੀ ਜਾਣ ਨਹੀਂ ਦਿੱਤੀ ਇਹਨੇ।
ਗੁਰੂ ਰਾਮਦਾਸ ਮਹਾਰਾਜ ਜੀ ਦੇ ਕੋਲ ਇੱਕ ਵੀ ਚਿੱਠੀ ਜਾਣ ਨਹੀਂ ਦਿੱਤੀ ਇਹਨੇ।
ਇਹ ਚਾਹੁੰਦਾ ਨਹੀਂ ਸੀਗਾ,
ਇਹ ਚਾਹੁੰਦਾ ਨਹੀਂ ਸੀਗਾ,
ਇਹ ਨਹੀਂ ਚਾਹੁੰਦਾ ਸੀ ਵੀ ਮੇਰਾ ਭਰਾ ਵਾਪਸ ਆਵੇ, ਮੇਰਾ ਭਰਾ ਗੁਰਤਾ ਗੱਦੀ ਦਾ ਮਾਲਕ ਬਣੇ।
ਇਹ ਨਹੀਂ ਚਾਹੁੰਦਾ ਸੀ ਵੀ ਮੇਰਾ ਭਰਾ ਵਾਪਸ ਆਵੇ, ਮੇਰਾ ਭਰਾ ਗੁਰਤਾ ਗੱਦੀ ਦਾ ਮਾਲਕ ਬਣੇ।
ਗੁਰਮੁਖੋ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਫਿਰ ਜਦੋਂ ਬਹੁਤੀ ਵਿਆਕੁਲਤਾ ਅੰਦਰ ਪੈ ਗਈ, ਬਹੁਤ ਦੁਖੀ ਹਿਰਦਾ ਹੋਇਆ ਵੀ ਗੁਰੂ ਦੇ ਨਾਲੋਂ ਮੈਂ ਦੂਰ ਹੋਇਆ, ਗੁਰੂ ਪਿਤਾ ਦੇ ਨਾਲੋਂ ਦੂਰ ਹੋ ਗਿਆ, ਮੇਰੀ ਤੇ ਸੇਵਾ ਵੀ ਛੁੱਟ ਗਈ।
ਗੁਰਮੁਖੋ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਫਿਰ ਜਦੋਂ ਬਹੁਤੀ ਵਿਆਕੁਲਤਾ ਅੰਦਰ ਪੈ ਗਈ, ਬਹੁਤ ਦੁਖੀ ਹਿਰਦਾ ਹੋਇਆ ਗੁਰੂ ਦੇ ਨਾਲੋਂ ਮੈਂ ਦੂਰ ਹੋਇਆ, ਗੁਰੂ ਪਿਤਾ ਦੇ ਨਾਲੋਂ ਦੂਰ ਹੋ ਗਿਆ, ਮੇਰੀ ਤੇ ਸੇਵਾ ਵੀ ਛੁੱਟ ਗਈ।
ਸੰਗਤ ਦੀ ਸੇਵਾ ਕਰਨੀ, ਪੱਖਾ ਝੱਲਣਾ, ਪ੍ਰਸ਼ਾਦਾ ਵਰਤਾਉਣਾ, ਆਓ ਭਗਤ ਸੰਗਤ ਦੀ ਕਰਨੀ, ਇਹ ਜਿੰਨੀ ਵੀ ਸੇਵਾ ਸੀ ਗੁਰਮੁਖ ਪਿਆਰਿਓ ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਖੁਸ਼ ਗਈ ਹੈ।
ਸੰਗਤ ਦੀ ਸੇਵਾ ਕਰਨੀ, ਪੱਖਾ ਝੱਲਣਾ, ਪ੍ਰਸ਼ਾਦਾ ਵਰਤਾਉਣਾ, ਆਓ ਭਗਤ ਸੰਗਤ ਦੀ ਕਰਨੀ, ਇਹ ਜਿੰਨੀ ਵੀ ਸੇਵਾ ਸੀ ਪਿਆਰਿਓ ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਖੁਸ਼ ਗਈ।
ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਹਜੇ ਗੁਰੂ ਨਹੀਂ ਬਣੇ, ਧਿਆਨ 'ਚ ਰੱਖਿਓ।
ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਹਜੇ ਗੁਰੂ ਨਹੀਂ ਬਣੇ, ਧਿਆਨ 'ਚ ਰੱਖਿਓ।
ਗੁਰੂ ਅਰਜਨ ਦੇਵ ਮਹਾਰਾਜ ਹਜੇ ਗੁਰੂ ਨਹੀਂ ਬਣੇ, ਗੁਰਤਾ ਗੱਦੀ ਦਾ ਤਿਲਕ ਨਹੀਂ ਲੱਗਿਆ, ਹਜੇ ਗੁਰਤਾ ਗੱਦੀ ਤੇ ਵਿਰਾਜਮਾਨ ਨਹੀਂ ਹੋਏ।
ਗੁਰੂ ਅਰਜਨ ਦੇਵ ਮਹਾਰਾਜ ਹਜੇ ਗੁਰੂ ਨਹੀਂ ਬਣੇ, ਗੁਰਤਾ ਗੱਦੀ ਦਾ ਤਿਲਕ ਨਹੀਂ ਲੱਗਿਆ, ਹਜੇ ਗੁਰਤਾ ਗੱਦੀ ਤੇ ਵਿਰਾਜਮਾਨ ਨਹੀਂ ਹੋਏ।
ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਣੀ ਦਾ ਉਚਾਰਨ ਕੀਤਾ ਜੀ।
ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਣੀ ਦਾ ਉਚਾਰਨ ਕੀਤਾ ਜੀ।
ਗੁਰੂ ਅਰਜਨ ਦੇਵ ਮਹਾਰਾਜ ਪ੍ਰੇਮ ਦੇ ਵਿੱਚ, ਪਿਆਰ ਦੇ ਵਿੱਚ ਲਿਖਦੇ ਨੇ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਵਿਲਪ ਕਰੇ ਚਾਤਰਿਕ ਕੀ ਨਿਆਈ, ਤ੍ਰਿਖਾ ਨਾ ਉਤਰੈ ਸੰਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ।
ਗੁਰੂ ਅਰਜਨ ਦੇਵ ਮਹਾਰਾਜ ਪ੍ਰੇਮ ਦੇ ਵਿੱਚ, ਪਿਆਰ ਦੇ ਵਿੱਚ ਲਿਖਦੇ ਨੇ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਵਿਲਪ ਕਰੇ ਚਾਤਰਿਕ ਕੀ ਨਿਆਈ, ਤ੍ਰਿਖਾ ਨਾ ਉਤਰੈ ਸੰਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀ।
ਕਿਹੜਾ ਸੰਤ ਹੈ ਜੀ?
ਕਿਹੜਾ ਸੰਤ ਹੈ ਜੀ?
ਗੁਰੂ ਰਾਮਦਾਸ ਮਹਾਰਾਜ ਨੂੰ ਸੰਤ ਕਹਿ ਕੇ ਸੰਬੋਧਨ ਕਰਦੇ ਨੇ ਆਪਣੇ ਗੁਰੂ ਪਿਤਾ ਨੂੰ।
ਗੁਰੂ ਰਾਮਦਾਸ ਮਹਾਰਾਜ ਸੰਤ ਕਹਿ ਕੇ ਸੰਬੋਧਨ ਕਰਦੇ ਨੇ ਆਪਣੇ ਗੁਰੂ ਪਿਤਾ ਨੂੰ।
ਗੁਰੂ ਪਿਤਾ ਜੀਓ, ਮੇਰੀ ਹਾਲਤ ਇਦਾਂ ਦੀ ਹੋ ਗਈ ਜਿਵੇਂ ਪਪੀਏ ਦੀ ਹਾਲਤ ਹੁੰਦੀ ਹੈ।
ਗੁਰੂ ਪਿਤਾ ਜੀਓ, ਮੇਰੀ ਹਾਲਤ ਇਦਾਂ ਦੀ ਹੋ ਗਈ ਜਿਵੇਂ ਪਪੀਏ ਦੀ ਹਾਲਤ ਹੁੰਦੀ ਹੈ।
ਤ੍ਰਿਖਾ ਨਾ ਉਤਰੈ ਸਾਂਤ ਨ ਆਵੈ, ਜਿੰਨਾ ਚਿਰ ਮੈਂ ਤੁਹਾਡੇ ਦਰਸ਼ਨ ਨਹੀਂ ਕਰਦਾ, ਜਿੰਨਾ ਚਿਰ ਤੁਹਾਡੇ ਮੈਂ ਸਾਹਮਣੇ ਨਹੀਂ ਹੁੰਦਾ, ਸੰਗਤਾਂ ਦੀ ਸੇਵਾ ਨਹੀਂ ਕਰਦਾ, ਦਰਸ਼ਨ ਨਹੀਂ ਕਰਦਾ, ਓਨਾ ਚਿਰ ਇਹ ਵਿਆਕੁਲਤਾ ਮੇਰੇ ਅੰਦਰ ਰਹੇਗੀ।
ਤ੍ਰਿਖਾ ਨਾ ਉਤਰੈ ਸਾਂਤ ਨ ਆਵੈ, ਜਿੰਨਾ ਚਿਰ ਮੈਂ ਤੁਹਾਡੇ ਦਰਸ਼ਨ ਨਹੀਂ ਕਰਦਾ, ਜਿੰਨਾ ਚਿਰ ਤੁਹਾਡੇ ਮੈਂ ਸਾਹਮਣੇ ਨਹੀਂ ਹੁੰਦਾ, ਸੰਗਤਾਂ ਦੀ ਸੇਵਾ ਨਹੀਂ ਕਰਦਾ, ਦਰਸ਼ਨ ਨਹੀਂ ਕਰਦਾ, ਓਨਾ ਚਿਰ ਇਹ ਵਿਆਕੁਲਤਾ ਮੇਰੇ ਅੰਦਰ ਰਹੇਗੀ।
ਕਿਰਪਾ ਕਰੋ ਮੈਨੂੰ ਆਪਣੇ ਕੋਲ ਬੁਲਾ ਲਓ।
ਕਿਰਪਾ ਕਰੋ ਮੈਨੂੰ ਆਪਣੇ ਕੋਲ ਬੁਲਾ ਲਓ।
ਹੁਣ ਤੇ ਵਿਆਹ ਵੀ ਹੋ ਗਿਆ, ਹੁਣ ਤੇ ਸਾਰਾ ਕੁਝ ਭਾਂਡਾ ਠੀਕਰ ਸੰਭਾਲ ਦਿੱਤਾ ਮੈਂ, ਬੜਾ ਸਮਾਂ ਹੋ ਗਿਆ, ਮੈਨੂੰ ਕੋਲ ਬੁਲਾਓ।
ਹੁਣ ਤੇ ਵਿਆਹ ਵੀ ਹੋ ਗਿਆ, ਹੁਣ ਤੇ ਸਾਰਾ ਕੁਝ ਭਾਂਡਾ ਠੀਕਰ ਸੰਭਾਲ ਦਿੱਤਾ ਮੈਂ, ਬੜਾ ਸਮਾਂ ਹੋ ਗਿਆ, ਮੈਨੂੰ ਕੋਲ ਬੁਲਾਓ।
ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੜੇ ਪ੍ਰੇਮ ਦੇ ਵਿੱਚ ਇਹ ਚਿੱਠੀ ਲਿਖੀ।
ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੜੇ ਪ੍ਰੇਮ ਦੇ ਵਿੱਚ ਇਹ ਚਿੱਠੀ ਲਿਖੀ।
ਇਹ ਬਾਣੀ ਆ ਜਿਹੜੀ ਚਿੱਠੀ ਰੂਪ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਦੇ ਕੋਲ ਪਹੁੰਚੀ।
ਇਹ ਬਾਣੀ ਆ ਜਿਹੜੀ ਚਿੱਠੀ ਰੂਪ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਦੇ ਕੋਲ ਪਹੁੰਚੀ।
ਗੁਰੂ ਰਾਮਦਾਸ ਮਹਾਰਾਜ ਜੀ ਨੇ ਆਪਣੇ ਸੁਪੁੱਤਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਲਾਹੌਰ ਤੋਂ ਵਾਪਸ ਬੁਲਾਇਆ।
ਗੁਰੂ ਰਾਮਦਾਸ ਮਹਾਰਾਜ ਜੀ ਨੇ ਆਪਣੇ ਪੁੱਤਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਲਾਹੌਰ ਤੋਂ ਵਾਪਸ ਬੁਲਾਇਆ।
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਪੁੱਤਰਾ, ਮਾਫ ਕਰਿਓ, ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਪੁੱਤਰਾ,
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਪੁੱਤਰਾ, ਮਾਫ ਕਰਿਓ, ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਪੁੱਤਰਾ,
ਇੰਨੇ ਪ੍ਰੇਮ ਦੇ ਵਿੱਚ, ਇੰਨੇ ਪਿਆਰ ਦੇ ਵਿੱਚ ਭਿੱਜ ਕੇ ਚਿੱਠੀ ਲਿਖੀ, ਸੱਚੀ ਮੈਥੋਂ ਰਿਹਾ ਨਾ ਗਿਆ, ਤੈਨੂੰ ਮੈਂ ਜਦ ਹੀ ਵਾਪਸ ਬੁਲਾ ਲਿਆ।
ਲਿਖੀ, ਗਿਆ, ਜਦ ਹੀ ਬੁਲਾ।
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਪਿਤਾ ਜੀ, ਚਿੱਠੀਆਂ ਤੇ ਮੈਂ ਬਹੁਤ ਸਾਰੀਆਂ ਘੱਲੀਆਂ, ਬਹੁਤ ਸਾਰੀਆਂ ਪਾਈਆਂ।
ਪਿਤਾ ਜੀ, ਪਾਈਆਂ।
ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਪੁੱਤਰਾ, ਇੱਕੋ ਹੀ ਚਿੱਠੀ ਹੈ ਤੇਰੀ ਜਿਹੜੀ ਮੇਰੇ ਹੱਥ ਲੱਗੀ ਹੈ, ਬਾਕੀ ਦੀਆਂ ਚਿੱਠੀਆਂ ਮੇਰੇ ਕੋਲ ਨਹੀਂ ਪਹੁੰਚੀਆਂ।
ਪੁੱਤਰਾ, ਪਹੁੰਚੀਆਂ।
ਜਿਹੜੀ ਪ੍ਰਿਥੀ ਚੰਦ ਦੀ ਨੀਅਤ ਖੋਟੀ ਸੀਗੀ, ਇਹਦਾ ਪਰਦਾ ਫਾਸ਼ ਹੋਇਆ ਗੁਰਮੁਖੋ।
ਗੁਰਮੁਖੋ।
ਗੁਰੂ ਰਾਮਦਾਸ ਮਹਾਰਾਜ ਜੀ ਨੂੰ ਪਤਾ ਲੱਗਿਆ ਵੀ ਮੇਰਾ ਪੁੱਤਰ ਜਿਹੜੀ ਨੀਅਤ ਹੈ ਠੀਕ ਨਹੀਂ ਹੈ।
ਮੇਰਾ ਪੁੱਤਰ ਠੀਕ ਨਹੀਂ ਹੈ।
ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇੱਕ ਸ਼ਬਦ ਦਾ ਉਚਾਰਨ ਹੋਰ ਕੀਤਾ ਹੈ।
ਕੀਤਾ ਹੈ।
ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਲ ਮਿਲਾਪ ਹੋਇਆ, ਮਸਤਕ ਧਰਿਆ ਗੁਰੂ ਚਰਨਾਂ ਦੇ ਉੱਪਰ ਤੇ ਗੁਰਮੁਖ ਪਿਆਰਿਓ ਗਲਗੱਪੜੀ ਦੇ ਵਿੱਚ ਲਿਆ ਗੁਰੂ ਪਿਤਾ ਜੀ ਨੇ, ਸੰਗਤਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਮੇਰੇ ਸਾਹਿਬ ਜੀ ਨੇ ਬਚਨ ਕਿਹਾ, ਭਾਗ ਹੋਆ ਗੁਰ ਸੰਤ ਮਿਲਾਇਆ।
ਹੋਆ
ਇੱਥੇ ਵੀ ਸੰਤ ਸ਼ਬਦ ਵਰਤਦੇ ਨੇ, ਕਿਸੇ ਦੇਹ ਦੇ ਲਈ, ਕਿਸੇ ਸਰੀਰ ਦੇ ਲਈ ਨਹੀਂ, ਕਿਸੇ ਪਹਿਰਾਵੇ ਦੇ ਲਈ ਨਹੀਂ।
ਵਰਤਦੇ ਨੇ।
ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਗੁਰੂ ਪਿਤਾ ਦੇ ਲਈ ਸੰਤ ਸ਼ਬਦ ਵਰਤਿਆ।
ਵਰਤਿਆ।
ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ।
ਅਬਿਨਾਸੀ ਮੈਂ ਪਾਇਆ।
ਇਹ ਸ਼ਬਦ, ਇਹ ਬਾਣੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਗੁਰਤਾ ਗੱਦੀ ਬੈਠਣ ਤੋਂ ਪਹਿਲਾਂ ਲਾਹੌਰ ਦੀ ਧਰਤੀ ਤੇ ਚਿੱਠੀ ਦੇ ਰੂਪ ਦੇ ਵਿੱਚ ਮੇਰੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਘੱਲੀ ਸੀ।
ਪਹਿਲਾਂ
ਐਸੇ ਗੁਰੂ ਹੋਏ ਨੇ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਵਰਗਾ ਕੋਈ ਦਿਆਲੂ ਨਹੀਂ ਸੀ, ਜਿਨ੍ਹਾਂ ਵਰਗਾ ਕੋਈ ਕਿਰਪਾਲੂ ਨਹੀਂ ਸੀ।
ਦੇ ਮਹਾਰਾਜ, ਵਰਗਾ ਨਹੀਂ ਸੀ, ਨਹੀਂ ਸੀ।
ਇੱਕ ਗੱਲ ਹੋਰ ਨੋਟ ਕਰਿਓ, ਸਭ ਤੋਂ ਵੱਧ ਬਾਣੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ।
ਕਰਿਓ,